ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜੋ ਤੁਹਾਨੂੰ ਹੈਰਾਨ ਕਰਕੇ ਰੱਖ ਦੇਵੇਗਾ। ਅੱਜਕੱਲ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ Mobile Phone ਦੀ ਵਰਤੋਂ ਕਰਦਾ, ਪਰ Mobile Phone ਤੁਹਾਡਾ ਇੱਕ ਪੱਕਾ ਆੜੀ ਵੀ ਆ ਇਹ ਕਹਿ ਸਕਦੇ, ਤੇ ਹਰ ਕਿਸੇ ਨੂੰ Mobile Phone ਦੇ ਬਹੁਤ ਜ਼ਿਆਦਾ ਜਿਹੜੇ ਫਾਇਦੇ ਵੀ ਹੁੰਦੇ ਨੇ। ਪਰ ਹੁਣ ਦਾ ਸਮਾਂ ਇਹ ਆ ਕਿ ਹਰ ਕਿਸੇ ਕੋਲ Mobile Phone ਹੁੰਦੇ ਹੀ ਨੇ, ਤਾਂ ਕਿਹਾ ਇਹ ਜਾ ਸਕਦਾ ਕਿ ਜਿਵੇਂ ਕਿ ਜਿਉਣ ਦੇ ਲਈ ਹਰ ਰੋਜ਼ ਹਵਾ, ਪਾਣੀ, ਰੋਟੀ ਤੇ ਰਹਿਣ ਬਸੇਰਾ, ਇਹ ਚੀਜ਼ਾਂ ਬਹੁਤ ਜ਼ਿਆਦਾ ਲੋੜ ਨੇ ਜਿਉਂਦੇ ਰਹਿਣ ਲਈ, ਤਾਂ ਲੋਕਾਂ ਲਈ ਇੱਕ Mobile Phone ਵੀ ਇਸੇ ਤਰ੍ਹਾਂ ਹੀ ਬਣ ਗਿਆ। ਪਰ Mobile Phone ਤੁਹਾਡਾ ਇੱਕ ਪੱਕਾ ਦੁਸ਼ਮਣ ਵੀ ਹੋ ਸਕਦਾ। ਜਿੱਥੇ ਇਹ ਪੱਕਾ ਆੜੀ ਵੀ ਹੋ ਸਕਦਾ, ਉੱਥੇ ਤੁਹਾਡਾ ਜਾਨ ਦਾ ਵੈਰੀ ਵੀ ਹੋ ਸਕਦਾ। ਦੱਸ ਦਈਏ ਕਿ Mobile Phone ਨੇ ਇੱਕ ਬਜ਼ੁਰਗ ਦੀ ਜਾਨ ਲੈ ਲਈ ਹੈ। ਕਿਵੇਂ ਲਈ ਹੈ, ਤੁਹਾਨੂੰ ਦੱਸਦੇ ਹਾਂ। ਇੱਕ ਬਜ਼ੁਰਗ ਵਿਅਕਤੀ ਦੀ ਮੌਤ ਮੋਬਾਈਲ ਚਾਰਜ ਕਰਦੇ ਸਮੇਂ ਵਿਅਕਤੀ ਦੀ ਜਿਹੜੀ ਉਹ ਮੌਤ ਹੋਈ ਆ। ਜਾਂਚ ਅਧਿਕਾਰੀਆਂ ਨੂੰ ਡਾਊਟ ਆ ਕਿ ਮੋਬਾਈਲ ਚਾਰਜਿੰਗ ਦੌਰਾਨ ਅਚਾਨਕ ਵੋਲਟੇਜ ਵਧਣ ਕਾਰਨ ਧਮਾਕਾ ਹੋਇਆ। ਹੁਣ ਅਸਲ ਕਾਰਨ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਅਜਿਹਾ ਕੀ ਕੀਤਾ ਜਾਵੇ ਜੋ ਤੁਹਾਡੇ ਨਾਲ ਅਜਿਹਾ ਹਾਦਸਾ ਨਾ ਵਾਪਰੇ? ਮੋਬਾਈਲ ਨੂੰ ਚਾਰਜ ਕਰਨ ਤੇ ਵਰਤਦੇ ਸਮੇਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ? ਜ਼ਿਆਦਾਤਰ ਘਰਾਂ ਦੇ ਵਿੱਚ ਇਹ ਦੇਖਿਆ ਜਾਂਦਾ ਕਿ ਜੇਕਰ ਤੁਸੀਂ ਕੋਈ ਵੱਡਾ ਕੰਮ ਕਰ ਰਿਹਾ ਹੁੰਦਾ ਤਾਂ ਛੋਟੇ ਬੱਚੇ ਨੂੰ ਅਕਸਰ ਕਿਹਾ ਜਾਂਦਾ ਵੀ ਜਾਓ ਫੋਨ ਚਾਰਜ ਤੇ ਲਾ ਦਿਓ, ਪਰ ਇਹ ਤੁਸੀਂ ਗਲਤੀ ਕਦੇ ਵੀ ਭੁੱਲ ਕੇ ਨਾ ਕਰਿਓ। ਅਜਿਹੇ 'ਚ ਜਿਹੜਾ ਧਮਾਕੇ ਪਿੱਛੇ ਵੀ ਕਾਰਨ ਹੋ ਸਕਦਾ। ਸਮਾਰਟਫੋਨ ਕਿਉਂ ਫਟਦੇ ਨੇ, ਇਹ ਵੀ ਤੁਹਾਨੂੰ ਦੱਸਾਂਗੇ, ਤੇ ਇਸ ਦਾ ਸਹੀ ਕਾਰਨ ਦੱਸਣਾ ਥੋੜਾ ਜਿਹਾ ਕਠਿਨ ਹੋ ਸਕਦਾ। ਜ਼ਿਆਦਾਤਰ ਮਾਮਲਿਆਂ ਦੇ ਵਿੱਚ Mobile Phone ਦੇ ਧਮਾਕੇ ਦਾ ਕਾਰਨ ਇਸ ਦੀ ਬੈਟਰੀ ਹੁੰਦੀ ਆ। ਫੋਨ ਡਿੱਗਣ ਜਾਂ ਹੋਰ ਕਾਰਨਾਂ ਕਰਕੇ ਬੈਟਰੀ ਲੀਕ ਹੋ ਸਕਦੀ ਹੈ, ਜਿਸ ਨਾਲ ਫੋਨ ਚਾਰਜ ਕਰਨ ਤੇ ਬਾਅਦ ਚ ਵਿੱਚ ਅੱਗ ਲੱਗ ਸਕਦੀ ਆ। ਇੱਕ ਬੈਟਰੀ ਬਹੁਤ ਸਾਰੇ ਸੈੱਲਾਂ ਨੂੰ ਜੋੜ ਕੇ ਬਣਾਈ ਜਾਂਦੀ ਆ। ਜਦੋਂ ਉਹੀ ਬੈਟਰੀ ਪੁਰਾਣੀ ਹੋ ਜਾਂਦੀ ਹੈ ਤਾਂ ਕਈ ਵਾਰ ਸੈੱਲਾਂ ਵਿਚਕਾਰ ਪਰਤ ਟੁੱਟ ਜਾਂਦੀ ਹੈ ਤੇ ਬੈਟਰੀ ਫੁੱਲ ਜਾਂਦੀ ਹੈ। ਇਸ ਨਾਲ ਸ਼ਾਰਟ ਸਰਕਟ ਕਾਰਨ ਬੈਟਰੀ ਫਟਣ ਦਾ ਖਦਸ਼ਾ ਬਣਿਆ ਰਹਿੰਦਾ। ਇੱਕ ਹੋਰ ਕਾਰਨ ਆ ਗਰਮੀ ਦਾ। ਇਸ ਦਾ ਕਿਸੇ ਵੀ ਸਥਾਨ ਤੇ ਮੌਸਮ ਨਾਲ ਕੋਈ ਲੈਣਾ ਦੇਣਾ ਨਹੀਂ, ਸਗੋਂ ਇਸ ਦਾ ਸੰਬੰਧ ਕਿਸੇ ਕਾਰਨ ਬੈਟਰੀ ਦਾ ਤਾਪਮਾਨ ਵੱਧ ਜਾਣ ਨਾਲ ਆ। ਉਦਾਹਰਨ ਦੇ ਤੌਰ ਤੇ ਜੇਕਰ ਫੋਨ ਨੂੰ ਕਾਰ ਦੇ ਬੋਨਟ ਤੇ ਜ਼ਿਆਦਾ ਦੇਰ ਤੱਕ ਰੱਖਿਆ ਜਾਵੇ ਤਾਂ ਇਹ ਗਰਮ ਹੋ ਸਕਦਾ। ਕਈ ਸਮਾਰਟਫੋਨ 'ਚ ਇਸ ਦੇ ਲਈ ਮੈਸੇਜ ਵੀ ਦਿਖਾਇਆ ਜਾਂਦਾ, ਤਾਪਮਾਨ ਵੱਧ ਗਿਆ, ਹੁਣ ਥੋੜਾ ਠੰਡਾ ਰੱਖੋ। ਜੇਕਰ ਬੈਟਰੀ ਬਹੁਤ ਜ਼ਿਆਦਾ ਗਰਮ ਆ ਤਾਂ ਸਮਝ ਲਓ ਕਿ ਧਮਾਕੇ ਦੀ ਸੰਭਾਵਨਾ ਬਹੁਤ ਜ਼ਿਆਦਾ। ਪਰ ਸਭ ਤੋਂ ਖਤਰਨਾਕ ਗੱਲ ਤਾਂ ਇਹ ਆ ਕਿ ਇਸ ਦਾ ਤਾਪਮਾਨ ਕਾਰਨ ਹੋਣ ਵਾਲੀ ਥਰਮਲ ਰਨਵੇ ਆ। ਬਾਹਰ ਦਾ ਤਾਪਮਾਨ ਜ਼ਿਆਦਾ ਹੋਣ ਕਾਰਨ ਬੈਟਰੀ ਦਾ ਤਾਪਮਾਨ ਲਗਾਤਾਰ ਵਧਦਾ ਰਹਿੰਦਾ। ਇਹ ਉਦੋਂ ਤੱਕ ਜਾਰੀ ਰਹਿੰਦਾ ਜਦੋਂ ਤੱਕ ਬੈਟਰੀ ਨੂੰ ਅੱਗ ਨਹੀਂ ਲੱਗ ਜਾਂਦੀ ਜਾਂ ਵਿਸਫੋਟ ਨਹੀਂ ਹੋ ਜਾਂਦਾ। ਇਸ ਨੂੰ ਥਰਮਲ ਰਨਵੇ ਕਿਹਾ ਜਾਂਦਾ। ਅਜਿਹਾ ਉਦੋਂ ਹੁੰਦਾ ਜਦੋਂ ਬੈਟਰੀ ਦਾ ਕੋਈ ਹਿੱਸਾ ਕਿਸੇ ਕਾਰਨ ਕਰਕੇ ਬਹੁਤ ਗਰਮ ਹੋ ਜਾਂਦਾ ਤੇ ਜਲਦੀ ਠੰਡਾ ਨਹੀਂ ਹੋ ਸਕਦਾ। ਹਾਲਾਂਕਿ ਕੰਪਨੀਆਂ ਅੱਜਕੱਲ੍ਹ ਅਜਿਹੇ ਪ੍ਰਬੰਧ ਕਰਦੀਆਂ ਨੇ ਕਿ ਪ੍ਰੋਸੈਸਰ ਤੇ ਲੋਡ ਪਵੇ, ਪਰ ਫਿਰ ਵੀ ਕਈ ਫੋਨਾਂ ਦੇ ਵਿੱਚ ਅਜਿਹਾ ਨਹੀਂ ਹੁੰਦਾ।
ਪ੍ਰੋਸੈਸਰ ਬੈਟਰੀ ਦੇ ਨੇੜੇ ਲੱਗਿਆ ਹੁੰਦਾ, ਇਸ ਲਈ ਜਦੋਂ ਫੋਨ ਓਵਰਲੋਡ ਹੁੰਦਾ ਤਾਂ ਪ੍ਰੋਸੈਸਰ ਗਰਮ ਹੋ ਜਾਂਦਾ ਤੇ ਬੈਟਰੀ ਨੂੰ ਵੀ ਗਰਮ ਕਰਦਾ। ਇਹੀ ਕਾਰਨ ਆ ਕਿ ਅੱਜਕੱਲ੍ਹ ਸਮਾਰਟਫੋਨ ਬਣਾਉਣ ਵਾਲੀਆਂ ਕੰਪਨੀਆਂ ਹਾਈ ਐਂਡ ਚਿਪਸ ਤੇ ਕਿਸੇ ਕਿਸਮ ਦਾ ਹੀਟ ਸਿੰਕ ਲਗਾਉਂਦੀਆਂ ਨੇ। ਇਹ ਪੈਦਾ ਹੋਈ ਗਰਮੀ ਨੂੰ ਬੈਟਰੀ ਤੋਂ ਦੂਰ ਰੱਖਦਾ ਤੇ ਫੋਨ ਨੂੰ ਜਲਦੀ ਠੰਡਾ ਵੀ ਕਰ ਦਿੰਦਾ। ਪਰ ਅੱਗ ਲੱਗਣ ਦੀ ਸਥਿਤੀ ਉਹਨਾਂ ਫੋਨਾਂ ਦੇ ਵਿੱਚ ਪੈਦਾ ਹੋ ਸਕਦੀ ਹੈ ਜਿਨ੍ਹਾਂ ਦੇ ਵਿੱਚ ਹੀਟ ਸਿੰਕ ਨਹੀਂ ਆ। ਯਾਨੀ ਕਿ ਸਮਾਰਟਫੋਨ ਨੂੰ ਰਾਤ ਭਰ ਵਿੱਚ ਚਾਰਜਿੰਗ ਤੇ ਲਗਾ ਕੇ ਨਹੀਂ ਛੱਡਣਾ ਚਾਹੀਦਾ। ਇਹ ਆਦਤ ਡਿਵਾਈਸ ਦੀ ਬੈਟਰੀ ਨੂੰ ਨੁਕਸਾਨ ਪਹੁੰਚਾ ਸਕਦੀ ਆ। ਵੈਸੇ ਅੱਜ ਕੱਲ੍ਹ ਬਹੁਤ ਸਾਰੇ ਸਮਾਰਟਫੋਨ ਅਜਿਹੇ ਫੀਚਰਸ ਦੇ ਨਾਲ ਆਉਂਦੇ ਨੇ ਜੋ ਇੱਕ ਖਾਸ ਬਿੰਦੂ ਤੇ ਚਾਰਜ ਹੋਣਾ ਬੰਦ ਵੀ ਕਰ ਦਿੰਦੇ ਨੇ ਥੋੜਾ, ਯਾਨੀ ਕਿ ਜਦੋਂ ਫੋਨ ਚਾਰਜ ਹੋ ਜਾਂਦਾ ਤਾਂ ਆਟੋਮੈਟਿਕ ਜਿਹੜਾ ਉਹ ਆਫ ਹੋ ਜਾਂਦਾ, ਪਰ ਅਜਿਹਾ ਸਿਰਫ ਕੁਝ ਸਮਾਰਟਫੋਨ 'ਚ ਹੀ ਹੁੰਦਾ। ਇਸ ਲਈ ਬਿਹਤਰ ਹੋਵੇਗਾ ਕਿ ਹਰ Mobile Phone ਨੂੰ ਰਾਤ ਭਰ ਚਾਰਜ ਨਾ ਕੀਤਾ ਜਾਵੇ। ਕਦੇ ਵੀ ਆਪਣੇ ਸਿਰਹਾਣੇ ਦੇ ਹੇਠਾਂ ਫੋਨ ਰੱਖ ਕੇ ਨਹੀਂ ਸੌਣਾ ਚਾਹੀਦਾ। ਹਮੇਸ਼ਾ ਆਪਣੇ ਸਮਾਰਟਫੋਨ ਦੇ ਨਾਲ ਮਿਲੇ ਅਸਲ ਚਾਰਜਰ ਦੀ ਵਰਤੋਂ ਕਰੋ। ਜੇਕਰ ਚਾਰਜਿੰਗ ਲਈ ਕੋਈ ਹੋਰ ਚਾਰਜਰ ਤੇ ਕੇਬਲ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਉਹ ਚੰਗੀ ਕੁਆਲਿਟੀ ਦੇ ਹੋਣੇ ਚਾਹੀਦੇ ਨੇ, ਤਾਂ ਸੰਬੰਧਿਤ ਕੰਪਨੀ ਦੁਆਰਾ ਮਾਨਤਾ ਪ੍ਰਾਪਤ ਹੋਣੀ ਚਾਹੀਦੀ ਹੈ ਤੇ ਆਊਟਪੁੱਟ ਦੀ ਵੋਲਟੇਜ ਤੇ ਕਰੰਟ ਨੂੰ ਜਾਣੇ ਬਿਨਾਂ ਕਿਸੇ ਹੋਰ ਫੋਨ ਦੇ ਚਾਰਜਰ ਤੋਂ ਦੂਰੀ ਚੰਗੀ ਆ। ਕੋਈ ਲੋਕ ਫੋਨ ਨੂੰ ਚਾਰਜਿੰਗ ਤੇ ਲਗਾ ਕੇ ਗੇਮ ਖੇਡਦੇ ਨੇ ਤੇ ਕਾਲ ਕਰਦੇ ਨੇ, ਦੋਵੇਂ ਖਤਰਨਾਕ ਨੇ। ਕਾਲਿੰਗ ਇਨਫਰਾਰੈਡ ਤਰੰਗਾਂ ਦੀ ਮਦਦ ਨਾਲ ਕੀਤੀ ਜਾਂਦੀ ਹੈ ਜੋ ਕਿ ਗਰਮ ਹੁੰਦੀਆਂ ਨੇ। ਫੋਨ ਚਾਰਜ ਲਗਾ ਕੇ ਫੋਨ ਕਰਨ ਵੇਲੇ ਡਬਲ ਹੀਟ ਪੈਦਾ ਹੁੰਦੀ ਹੈ। ਇਸੇ ਤਰ੍ਹਾਂ ਗੇਮਾਂ ਖੇਡਣ ਨਾਲ ਪ੍ਰੋਸੈਸਰ ਗਰਮ ਹੋ ਜਾਂਦਾ ਤੇ ਚਾਰਜ ਹੋਣ ਤੇ ਬੈਟਰੀ ਵੀ ਗਰਮ ਹੋਣ ਲੱਗਦੀ ਆ। ਇਸ ਨਾਲ ਥਰਮਲ ਰਨਵੇ ਦੀ ਸਥਿਤੀ ਪੈਦਾ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਵੱਧ ਜਾਂਦੀ ਆ। ਜੇਕਰ ਫੋਨ ਦੇ ਵਿੱਚ ਕੋਈ ਖਰਾਬੀ ਹੁੰਦੀ ਆ ਤਾਂ ਇਸ ਨੂੰ ਤੁਰੰਤ ਠੀਕ ਕਰੋ। ਕਈ ਵਾਰ ਹਾਰਡਵੇਅਰ ਦੀ ਸਮੱਸਿਆ ਕਾਰਨ ਫੋਨ 'ਚ ਬਲਾਸਟ ਜਾਂ ਅੱਗ ਲੱਗਣ ਦੀ ਸੰਭਾਵਨਾ ਬਹੁਤ ਜ਼ਿਆਦਾ ਬਣ ਜਾਂਦੀ ਹੈ। ਜੇਕਰ ਬੈਟਰੀ ਫੁੱਲ ਗਈ ਹੈ ਤਾਂ ਇਸ ਨੂੰ ਤੁਰੰਤ ਬਦਲੋ, ਇਹ ਕਦੇ ਅਣਗਹਿਲੀ ਨਾ ਕਰੋ।